ਤੋ ਬਾਈ ਅਸੀਂ ਤੇ ਕਹਿੰਦੇ ਆ ਕਿ ਸਰਕਾਰ ਕਿਸੇ ਕਲੈਸ਼ ਦੇ ਵਿੱਚ ਪੈਣ ਤੋਂ ਗੁਰੇਜ਼ ਕਰੇ।
ਹਾਂਜੀ।
ਜੋ ਮਸਲੇ ਉਹ ਤੇ ਬਾਅਦ ਚ ਉਹਨਾਂ ਦੀ ਦੋਵਾਂ ਦੀ ਜ਼ਮਾਨਤ ਵੀ ਮਨਜ਼ੂਰ ਹੋ ਗਈ ਸੇਮ ਡੇ।
ਹੂੰ।
ਕਮਾਲ ਹੋ ਗਿਆ ਨਾ। ਤੇ ਜੇ ਪਹਿਲਾਂ ਜਦੋਂ ਆਏ ਨੇ ਉਗਰਾਹਾਂ ਵਾਲੇ, ਪਹਿਲਾਂ ਕਲੈਸ਼ ਹੋ ਗਿਆ ਕਿ ਭਾਈ ਉਦੋਂ ਹੀ ਸੈਟਲ ਕਰ ਲਓ ਮਾਮਲਾ, ਤੁਹਾਡੇ ਕੋਲ ਇੰਨੇ ਦਿਨ ਸੀ, ਅਲਟੀਮੇਟਮ ਸੀ, ਕਿਉਂ ਯਾਰ?
ਹਾਂਜੀ। ਹੂੰ। ਆਹੋ, ਇੰਨਾ ਕੁਛ ਕਰ ਕਰਾ ਕੇ ਹਨਾ ਖੱਜਲ ਖੁਆਰ ਆਪ ਲੋਕ।
ਮੈਂ ਵਾਰ-ਵਾਰ ਕਹਿਣਾ ਕਿ ਦੇਖੋ, ਕੋਈ ਕਿਸਾਨ ਦੀ ਲੱਤ ਟੁੱਟੇ, ਉਹ ਕੌਣ ਹੈ?
ਹੂੰ। ਜੀ ਜੀ।
ਕੋਈ ਪੁਲਿਸ ਵਾਲਾ ਜ਼ਖਮੀ ਹੋਵੇ, ਉਹ ਕੌਣ ਹੈ? ਕੋਈ ਹਾਈਵੇ ਨੁਕਸਾਨਿਆ ਜਾਂਦਾ, ਉਹ ਕੌਣ ਹੈ?
ਜੀ।
ਅਸੀਂ ਹਾਂ ਨਾ, ਸਾਰਾ ਕੁਝ ਸਾਡਾ ਹੀ ਆ।
ਹੂੰ।
ਤੋ ਇਹ ਮਤਲਬ ਕਿ ਭੇੜ 'ਚ ਪੈਣ ਦੀ ਥਾਂ ਤੇ ਜੋ ਚੀਜ਼ਾਂ ਜਾਇਜ਼ ਨੇ ਯਾਰ ਕਰ ਲੋ। ਕੋਈ ਕਿਸਾਨ ਆਗੂ ਵੀ ਥੋੜੇ ਸੌਫਟ ਰਹਿਣਾ ਆਪਣੇ। ਤੁਹਾਡਾ ਹੋ ਸਕਦਾ ਯਾਰ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਹੈ ਉਹ ਤੁਹਾਨੂੰ ਉਡੀਕ ਰਿਹਾ ਹੋਵੇ। ਆ ਡੀਲ ਆਏਗੀ, ਮਾਰਚ ਦੇ ਵਿੱਚ ਡੀਲ ਆਏਗੀ, ਉਸ ਡੀਲ ਦੇ ਵਿੱਚ ਪਤਾ ਨਹੀਂ ਕੀ ਨਿਕਲਣਾ ਜੀ।
ਜੀ। ਔਰ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਹਨਾ।
ਆ ਤੁਸੀਂ ਦੇਖ ਲਓ, ਅੱਜ ਰਾਹੁਲ ਗਾਂਧੀ ਤੇ ਮਜ਼ਦੂਰ ਦੇ ਬਈ ਵੇਸ ਦੇ ਵਿੱਚ ਨਜ਼ਰ ਆ ਗਏ ਨੇ, ਬਰਨਾਲੇ ਰੈਲੀ ਰੱਖਤੀ ਉਹਨਾਂ ਨੇ।
ਜੀ। ਹੂੰ।
ਮੈਂ ਤੁਹਾਨੂੰ ਕਿਹਾ ਸੀ ਨਾ ਇੱਥੇ ਰੈਲੀ ਰੱਖਣਗੇ।
ਜੀ।
ਇੰਡੀਆ ਦੀਆਂ ਜਿਹੜੀਆਂ ਟੌਪ ਦੀਆਂ ਰੈਲੀਆਂ ਕਰਨੀਆਂ ਨੇ, ਉਹ ਪੜੋਲਾ ਹੀ ਬੰਨਿਆ ਜਾ ਰਿਹਾ ਹੈ। ਮਜ਼ਦੂਰ ਨਾਲ ਜੋੜ ਲਓ, ਮਗਨਰੇਗਾ ਵਾਲਾ ਪਲੱਸ ਕਰ ਲਓ ਡੀਲ ਦੇ ਮਾਮਲੇ 'ਚ ਕਿਸਾਨ ਤੇ ਧਰਤੀ ਪੰਜਾਬ ਦੀ ਜਿੱਥੋਂ ਸ਼ੁਰੂਆਤ ਹੋ ਰਹੀ ਹੈ।
ਹੂੰ। ਜੀ ਜੀ। ਹਾਂ, ਬਿਲਕੁਲ। ਆ ਮੁੱਦੇ ਵੱਡੇ ਨੇ, ਇਹਨਾਂ ਨੂੰ ਤੁਸੀਂ ਕਿਵੇਂ ਲੈ ਕੇ ਜਾਣਾ, ਇਹ ਸਿਆਸਤ ਜਾਣਦੀ ਹੈ।
ਹਾਂਜੀ, ਮੈਂ ਉਹੀ ਕਹਿ ਰਿਹਾ ਹਾਂ ਕਿ ਭਾਈ ਇਸ ਮਾਮਲੇ ਦੇ ਵਿੱਚ ਇਹ ਆਪਾਂ ਨੂੰ ਵੇਖਣਾ ਪਏਗਾ ਕਿ ਜੇ ਤੁਸੀਂ ਇੱਥੇ ਭੇੜ 'ਚ ਪੈ ਗਏ ਮੁਸ਼ਕਲ ਹੋ ਜਾਏਗਾ।
ਹੂੰ।
ਪਰ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਹੋਰ, ਮੈਂ ਤੁਹਾਨੂੰ ਕਿਹਾ ਸੀ ਸਾਰਿਆਂ ਵੱਲੋਂ ਹਟ ਕੇ ਪੱਤਰਕਾਰਾਂ ਵੱਲੋਂ, ਅੱਛਾ ਉਹ ਪੱਤਰਕਾਰਾਂ ਤੋਂ ਵੀ ਚੇਤਾ ਆ ਗਿਆ, ਮੈਂ ਉਧਰ ਆਉਣਾ, ਕਿ ਸਾਰਿਆਂ ਵੱਲੋਂ ਹਟ ਕੇ ਇਹ ਕਿਸਾਨਾਂ ਦੇ ਪਿੱਛੇ ਪੈਣਗੇ।
ਹਾਂਜੀ।
ਮੇਰੀ ਗੱਲ ਦੇਖ ਲਓ, ਮੈਂ ਤੁਹਾਨੂੰ ਕਿਹਾ ਸੀ ਕਿ ਕਿਸਾਨਾਂ ਦੇ ਮਗਰ ਪੈਣਗੇ, ਹਾਲੇ ਹੋਰ ਪੈਣਗੇ।
ਸਹੀ ਗੱਲ ਹੈ। ਜੀ।
ਤੋ ਇਹ ਦੇਖਣਾ ਹੋਏਗਾ ਕਿ ਕੀ ਇਹਦਾ ਅੱਗੇ ਹੁਣ ਹੱਲ ਨਿਕਲਦਾ ਹੈ।
ਹੂੰ।
ਤੋ ਪਰ ਮੇਰਾ ਮੰਨਣਾ ਹੈ ਕਿ ਭਾਈ ਪੰਜਾਬ ਦਾ ਬਹੁਤ ਨੁਕਸਾਨ ਹੁੰਦਾ ਇਹਨਾਂ ਚੀਜ਼ਾਂ 'ਚ। ਹਾਂ, ਕਿਸਾਨ ਆਗੂਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਹਾਂ ਬਿਲਕੁਲ, ਹਾਂ ਬਿਲਕੁਲ, ਤੁਸੀਂ ਵੀ ਆਪਣੀ ਊਰਜਾ, ਆਪਣੀ ਏਕਤਾ, ਸਾਰਾ ਕੁਝ ਬਚਾ ਕੇ ਰੱਖੋ।
ਹਾਂ, ਇੱਕ ਊਰਜਾ, ਇੱਕ ਸ਼ਕਤੀ ਹੈ, ਬਚਾ ਕੇ ਰੱਖੋ, ਜ਼ਰੂਰਤ ਹੈ ਉਹਦੀ। ਹਾਂਜੀ। ਹੂੰ।
ਇਹ ਆਪਣੀ ਆਪਣੀ ਸਰਕਾਰ ਹੈ, ਤੁਹਾਡੇ ਸੂਬੇ ਦੀ ਸਰਕਾਰ ਹੈ ਬਾਈ, ਤੇ ਸਰਕਾਰ ਨੂੰ ਵੀ ਚਾਹੀਦਾ ਕਿ ਤੁਸੀਂ ਦਿੱਲੀ ਵਾਲਿਆਂ ਨੂੰ ਤਾਂ ਇਹਨਾਂ ਨੂੰ ਝੱਟ ਤੋਰ ਦਿੰਦੇ ਹੋ ਕਿ ਜਾ ਕੇ ਲਾਓ ਮੱਥਾ, ਪਰ ਜੋ ਤੁਹਾਡੇ ਅਧਿਕਾਰ ਖੇਤਰ ਦੇ ਮਾਮਲੇ ਆ ਭਾਈ ਤੁਸੀਂ ਵੀ ਨਿਬੇੜੋ।
ਜੀ। ਹੂੰ ਹੂੰ।
ਅੱਛਾ, ਹੁਣ ਆ ਗਈ ਗੱਲ ਪੱਤਰਕਾਰਾਂ ਦੀ।
ਦੂਸਰੀ ਗੱਲ ਵੀ ਕਰਦੇ, ਹਾਂਜੀ ਬਿਲਕੁਲ।
ਯਾਰ ਕਮਾਲ ਹੋ ਗਈ ਆ, ਮੈਂ ਹੁਣ ਇੱਥੇ ਕੀ ਕਰਾਂ। ਮੈਂ ਤੁਹਾਨੂੰ ਇੱਕ ਦਿਨ ਗੱਲ ਕਹੀ ਸੀ ਨਾ ਕਿ ਅਸੀਂ ਆਪਦੀ ਜ਼ਿੰਦਗੀ 'ਚ ਲੋਕਾਂ ਦੀ ਨਿਗਾਹ 'ਚ ਪਤਾ ਨਹੀਂ ਕਿੰਨੇ ਕੁ ਡਿੱਗੇ ਹੋਵਾਂਗੇ, ਅੱਜ ਵੀ ਡਿੱਗੇ ਹੋਵਾਂਗੇ ਕਈਆਂ ਦੀ ਨਿਗਾਹ 'ਚ।
ਜੀ। ਹੂੰ।
ਦੇਬੀ ਦਾ ਨਾ ਇੱਕ ਗੀਤ ਆ, ਉਹਦੇ ਵਿੱਚ ਉਹ ਬੜੀ ਇੱਕ ਸ਼ਾਨਦਾਰ ਗੱਲ ਬੋਲਦੇ ਆ। ਉਹ ਕਹਿੰਦੇ, ਮਹਿਫਲ ਵਿੱਚ ਮਿੱਠ ਬੋਲੜਿਆਂ ਦੀ ਮੈਂ ਵਾਂਗ ਕੁੱਕੜੂ ਕੜਕ ਰਿਹਾ, ਕਿਸੇ ਦੇ ਮਨ ਵਿੱਚ ਭੜਕ ਰਿਹਾ, ਕਿਸੇ ਦੀ ਅੱਖ ਵਿੱਚ ਰੜਕ ਰਿਹਾ।
ਹੂੰ।
ਸਾਰੀ ਜ਼ਿੰਦਗੀ ਜ਼ਿੰਦਗੀ ਆ ਜਾਂਦੀ ਹੈ ਇਹਦੇ 'ਚ ਵੀ ਕਈ ਮਹਿਫਲਾਂ ਇਹੋ ਜਿਹੀਆਂ ਹੁੰਦੀਆਂ, ਤੁਹਾਨੂੰ ਦੇਖ ਕੇ ਯਾਰ ਇਹ ਕਿੱਧਰ ਗਰੀਬੜਾ ਜਿਹਾ ਤੁਰਿਆ ਫਿਰਦਾ ਆਹ ਫਲਾਣਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਸਾਡੇ ਤੇ ਟੈਗ ਲੱਗੇ ਸੀ, ਐਂ ਹੁੰਦਾ ਸੀ ਅਸੀਂ ਕਿਸੇ ਵਿਆਹ 'ਚ ਜਾਂਦੇ ਸੀ ਨਾ, ਯਾਰ ਦੋਸਤ ਤੁਹਾਡੇ ਵਰਗਾ ਸੱਦ ਲੈਂਦਾ ਸੀ ਵੀ ਸ਼ਗਨ ਵੀ ਆਪਦੇ ਕੋਲੋਂ ਹੀ ਦੇ ਦਿੰਦਾ ਸੀ। ਪਰ ਕੁਝ ਬੰਦੇ ਮਤਲਬ ਕਿ ਕਹਿੰਦੇ ਸੀ ਇਹ ਕਿੱਧਰ ਆ ਗਏ ਆ, ਗਾਲਾਂ ਕੱਢ ਕੇ ਵੀ, ਸਮਝਦੇ ਹੋ ਨਾ।
ਹੂੰ। ਜੀ। ਇੱਕੋ ਹੀ ਬੰਦਾ ਹੁੰਦਾ ਮਿੰਟੂ ਜੀ, ਕਿਸੇ ਵਾਸਤੇ ਉਹ ਰੱਬ ਵਰਗਾ ਹੁੰਦਾ ਹੈ ਤੇ ਕਿਸੇ ਵਾਸਤੇ ਉਹ ਸ਼ੈਤਾਨ ਹਨਾ ਵੱਡਾ
ਹਾਂ ਨਹੀਂ, ਸਾਡੇ ਯਾਰ ਹੁੰਦੇ ਸੀ, ਉਹ ਪੈਸੇ ਵੀ ਦੇ ਕੇ ਜਾਂਦੇ, ਕੱਪੜਾ ਲੀੜਾ ਲੱਤਾ ਲੈ ਲਈ ਯਾਰ, ਸ਼ਗਨ ਮਾ ਪਾ ਦਿਓ ਸਾਨੂੰ, ਹਨਾ।
ਹੁੰਦਾ ਜੀ। ਹੂੰ।
ਤਾਂ ਮਤਲਬ ਕਿ ਉਹ ਗੱਲ ਮੈਂ ਕਹਿ ਰਿਹਾ ਕਿ ਅੱਜ ਵੀ ਸ਼ਾਇਦ ਕਿਸੇ ਦੀ ਨਿਗਾਹ 'ਚ ਰੜਕ ਰਹੇ ਹੋਵਾਂਗੇ ਜਾਂ ਕਿਸੇ ਦੀ ਨਿਗਾਹ ਦੇ ਵਿੱਚ ਅੱਛੇ ਹੋਵਾਂਗੇ, ਬੁਰੇ ਹੋਵਾਂਗੇ ਨਾ, ਛੱਡ ਦਿਓ ਉਸ ਚੀਜ਼ ਨੂੰ।
ਜੀ। ਹੂੰ।
ਪਰ ਮੈਂ ਕਹਿੰਦਾ ਕਿ ਯਾਰ ਤੁਸੀਂ ਮੈਨੂੰ ਜਿੱਥੇ ਮਰਜ਼ੀ ਰੱਖ ਲਓ, ਮੇਰੀ ਜ਼ਿੰਦਗੀ ਦਾ ਸਾਰਾ ਨਿਚੋੜ ਇਹ ਆ ਕਿ ਮੈਂ ਮੰਨ ਲਓ ਯਾਰੀਆਂ ਵੀ ਨਿਭਾਈਆਂ, ਦੁਸ਼ਮਣੀਆਂ ਵੀ ਨਿਭਾਈਆਂ, ਉਧਰੋਂ ਵੀ ਕਿਤੇ ਮੈਂ ਮਾੜਾ ਕਰ ਬੈਠਾ ਹੋਊਂਗਾ, ਉਧਰੋਂ ਵੀ ਕਰ ਬੈਠਾ, ਪਰ ਮੈਂ ਆਪਣੀ ਮਤਲਬ ਕਿ ਹੋਸ਼ ਹਵਾਸ ਦੇ ਵਿੱਚ ਕਦੇ ਇੱਜ਼ਤ ਜਾਂ ਰਿਜ਼ਕ ਤੇ ਹਮਲਾ ਨਹੀਂ ਕੀਤਾ।
ਹੂੰ, ਜੀ। ਹੂੰ।
ਔਰ ਸਾਡੇ ਸਾਰੇ ਯਾਰ ਦੋਸਤਾਂ ਦਾ ਅਸੂਲ ਰਿਹਾ ਕਿ ਦੁਸ਼ਮਣੀ ਜਿੰਨੀ ਮਰਜ਼ੀ ਹੈ ਜੰਮ ਕੇ ਕਰੋ, ਕੋਈ ਗੱਲ ਨਹੀਂ, ਇਦਾਂ ਹੋ ਜੂ ਉਦਾਂ ਹੋ ਜਾਊ, ਵੀ ਇੱਜ਼ਤ ਤੇ ਰਿਜ਼ਕ ਤੇ ਹਮਲਾ ਨਹੀਂ ਕਰਨਾ।
ਹੂੰ। ਜੀ, ਜੀ।
ਜੇ ਤੁਸੀਂ ਵੈਰੀ ਵੀ ਮੰਨ ਲੈਂਦੇ ਹੋ ਕਿਸੇ ਨੂੰ, ਠੀਕ ਹੈ ਨਾ ਜੀ, ਵੀ ਸੱਜਣ ਤਾਈਆਂ ਨਿਭਾਉਂਦੇ ਆ ਨਾ, ਫਿਰ ਦੁਸ਼ਮਣੀਆਂ ਸਾਂਝੀਆਂ ਹੋ ਜਾਂਦੀਆਂ।
ਹੂੰ। ਬਿਲਕੁਲ।
ਤਾਂ ਪਰ ਇਹ ਆ ਕਿ ਇੱਜ਼ਤ ਸਾਂਝੀ ਰਹਿੰਦੀ ਸੀ ਬਾਵਜੂਦ ਇਸ ਦੇ ਕਿ ਨਹੀਂ ਨਹੀਂ ਕੋਈ ਧੀ ਭੈਣ ਆਉਂਦੀ ਹੈ ਜਾਂ ਕੋਈ ਗੱਲਬਾਤ ਹੁੰਦੀ ਹੈ ਨਾ, ਐਸਾ ਨਹੀਂ ਕਰਨਾ।
ਹੂੰ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ, ਬੰਦਿਆਂ ਦੇ ਕਰੈਕਟਰ, ਉਹਨਾਂ ਨੂੰ ਗਾਲਾਂ ਕਢਵਾ ਰਹੇ ਹੋ।
ਹੂੰ।
ਤੁਸੀਂ ਮੇਰੀ ਪੋਸਟ ਤੇ ਕਦੇ ਮਾਰੋ ਨਹੀਂਗਾ, ਫੇਕ ਅਕਾਊਂਟ ਹੈ, ਮੈਂ ਮਤਲਬ ਕਿ ਨੋਟ ਕਰਕੇ ਸਕਰੀਨਸ਼ਾਟ ਮਾਰ ਕੇ ਰੱਖ ਲੈਣਾ, ਉਹ ਮੈਨੂੰ ਭੇਜ ਦਿੰਦੇ ਆ ਲੋਕ ਵੀ ਆਹ ਦੇਖੋ ਇੰਨੇ ਅਕਾਊਂਟ ਹੈ।
ਦੇਖਦਾ ਮੈਂ ਕਈ ਵਾਰ, ਬਿਲਕੁਲ। ਹੂੰ।
ਮੈਂ ਕੀ ਕਹਿਣਾ ਜੀ, ਮੈਂ ਕੁਛ ਨਹੀਂ ਕਹਿੰਦਾ।
ਹੂੰ।
ਤੋ ਮਤਲਬ ਉਹ ਤੁਹਾਨੂੰ ਵਕਾਊ ਪਤਾ ਨਹੀਂ ਕਿਆ ਕੁਛ ਕਹਿੰਦੇ, ਤੁਹਾਡੇ ਕਰੈਕਟਰ ਤੇ ਸਵਾਲ, ਇੱਜ਼ਤ ਤੇ ਹਮਲਾ, ਤੁਹਾਨੂੰ ਕਹਿਣਗੇ ਕਿ ਬੁਰਕੀ ਪੈ ਗਈ, ਫਲਾਂ ਹੋ ਗਿਆ, ਢਮਕਾ ਹੋ ਗਿਆ, ਚਲੋ ਠੀਕ ਹੋ ਗਿਆ।
ਜੀ। ਹੂੰ।
ਅੱਛਾ, ਦੂਜੇ ਪਾਸੇ ਇੱਕ ਇੱਜ਼ਤ ਤੇ ਦੂਜਾ ਰਿਜ਼ਕ। ਹੁਣ ਆਹ ਰਤਨ ਦੇ ਨਾਲ ਕੀ ਹੋਇਆ ਸਾਹਿਬ, ਮੈਂ ਫਿਰ ਵਾਰ-ਵਾਰ ਕਹਿਣਾ ਕਿ ਮੇਰਾ ਕੰਮ ਕਿਸੇ ਨੂੰ ਪਸੰਦ ਹੋਊਗਾ, ਕਿਸੇ ਨੂੰ ਨਾ ਪਸੰਦ ਹੋਊਗਾ, ਠੀਕ ਹੈ ਜੀ।
ਜੀ। ਹਾਂਜੀ। ਹੂੰ।
ਮੇਰਾ ਕੰਮ ਕਿਸੇ ਨੂੰ ਪਸੰਦ ਨਾ ਪਸੰਦ ਹੋ ਸਕਦਾ, ਕਿਸੇ ਦਾ ਕੰਮ ਮੈਨੂੰ ਪਸੰਦ ਹੈ ਨਾ ਪਸੰਦ ਹੈ, ਮੇਰੀ ਚੁਆਇਸ ਹੈ, ਠੀਕ ਹੈ ਜੀ, ਤੁਹਾਡੀ ਨਜ਼ਰ 'ਚ ਵੀ ਹੋਏਗਾ।
ਬਿਲਕੁਲ। ਹੂੰ।
ਪਰ ਯਾਰ ਹਾਂ ਕੀ ਗੱਲ ਹੋਈ, ਰਤਨ ਦਾ ਪੁਰਾਣਾ ਪੇਜ ਜਿਹੜਾ ਆਇਆ, ਉਹਨੇ ਨਵਾਂ ਬਣਾਇਆ, ਨਵਾਂ ਵੀ ਗਿਆ, ਪੁਰਾਣਾ ਰਿਕਵਰ ਕੀਤਾ, ਉਹ ਵੀ ਚੱਕਤਾ।
ਹੂੰ। ਜੀ।
ਉਹ ਦੂਜਾ ਨਾਲ ਇਹਦੇ ਮੁੰਡਾ ਹੈ ਪਰਮੀਤ, ਉਹਦਾ ਵੀ ਚੱਕਤਾ, ਉਹਦੀ ਤਾਂ ਆਈਡੀ ਸ਼ਾਇਦ ਇਹਨਾਂ ਨੇ ਉਡਾਤੀ ਹੈ ਜੀ।
ਹਾਂਜੀ।
ਰਿਪੋਰਟਾਂ ਬਲਕ ਦੇ ਵਿੱਚ ਵੱਜ ਰਹੀਆਂ ਸਰ।
ਹੂੰ।
ਪਹਿਲਾਂ ਮਨਿੰਦਰ ਦਾ ਪੇਜ ਉਡਾਤਾ।
ਜੀ।
ਬਾਈ ਸਾਹਿਬ ਇਹ ਗਲਤ ਹੈ ਯਾਰ, ਇਹ ਗਲਤ ਹੈ। ਤੁਸੀਂ ਕਿਸੇ ਦਾ ਰਿਜ਼ਕ ਮਾਰੋਗੇ ਨਾ,
ਪਰ ਬੋਲਣ ਵਾਲਾ ਬੋਲੂਗਾ ਫਿਰ ਵੀ, ਐ ਨਹੀਂ ਹੋ ਸਕਦਾ ਵੀ ਪੇਜ ਉਡਾ ਉਡਾ ਕੇ ਤੁਸੀਂ ਚੁੱਪ ਕਰਾ ਦੋ ਕਿਸੇ ਨੂੰ।
ਉਹ ਤਾਂ ਫਿਰ ਹੈ ਹੀ ਆ ਜੀ, ਕਿਸੇ ਦਾ ਰਿਜ਼ਕ ਵੀ ਮਾਰ ਰਹੇ ਹੋ ਤੁਸੀਂ, ਕਿਸੇ ਦਾ ਅੱਗਾ ਵੀ ਮਾਰ ਰਹੇ ਹੋ।
ਜੀ।
ਬਈ ਠੀਕ ਆ, ਲੋਕਾਂ ਨੂੰ ਜੱਜ ਕਰਨ ਦਿਓ, ਤੁਸੀਂ ਆਪਣਾ ਰੱਖ ਦਿਓ ਬਈ ਇਹ ਯਾਰ ਸਾਨੂੰ ਹੁਣ ਮੈਨੂੰ ਵੀ ਦੇਖੋ ਠੀਕ ਆ, ਮਤਲਬ ਕਿ ਪੰਨੂ ਸਾਹਿਬ ਮੈਂ ਬਹੁਤ ਰਿਸਪੈਕਟ ਕਰਦਾ, ਉਹ ਵੀ ਕਰਦੇ, ਇੱਥੋਂ ਮਿਲ ਕੇ ਵੀ ਗਏ।
ਹੂੰ। ਜੀ, ਜੀ।
ਉਹ ਇੱਕ ਇੰਟਰਵਿਊ 'ਚ ਉਹਨਾਂ ਨੇ ਮੈਨੂੰ ਇੱਕ ਪਾਸੜ ਕਿਹਾ, ਮੈਂ ਕੋਈ ਗੁੱਸਾ ਥੋੜੀ ਕੀਤਾ, ਮੈਂ ਆਪਦੀ ਗੱਲ ਰੱਖੀ।
ਹੂੰ।
ਫਿਰ ਦੂਜੇ ਦਿਨ ਮੈਨੂੰ ਉਸੇ ਟਾਕ ਸ਼ੋਅ 'ਚ ਪੁੱਛਿਆ ਗਿਆ ਉਸ ਰੇਡੀਓ ਸਟੇਸ਼ਨ ਤੇ ਕਿ ਤੁਹਾਡੇ ਬਾਰੇ, ਮੈਂ ਕਿਹਾ ਜੀ ਹਾਂ ਠੀਕ ਹੈ, ਉਹਨਾਂ ਨੂੰ ਹੋ ਸਕਦਾ, ਪਰ ਮੇਰੀ ਨਜ਼ਰ ਦੇ ਵਿੱਚ ਜਦੋਂ ਉਹ ਇੱਕ ਪਾਰਟੀ 'ਚ ਚਲੇ ਗਏ ਤਾਂ ਸਭ ਤੋਂ ਵੱਡੇ ਤੇ ਇੱਕ ਪਾਸੜ ਫਿਰ ਉਹ ਹੋ ਗਏ, ਤਾਂ ਉਹਨਾਂ ਨੂੰ ਲੱਗ ਰਿਹਾ ਤਾਂ ਹੋ ਸਕਦਾ।
ਹੂੰ। ਹੂੰ। ਜੀ। ਹਾਂ ਬਿਲਕੁਲ, ਚਲੋ ਹਾਂ।
ਇੱਕ ਤਾਂ ਕੰਮ ਹੁਣ ਲੋਕਾਂ ਦੇ ਛੱਡ ਦਿਓ ਜੀ, ਲੋਕਾਂ ਤੇ ਛੱਡ ਦਈਏ, ਠੀਕ ਹੈ ਨਾ, ਜੱਜਮੈਂਟ ਹੈ, ਪ੍ਰੇਮ ਪਿਆਰ ਆਪਣੀ ਜਗ੍ਹਾ, ਨਜ਼ਰੀਆ ਆਪਣੀ ਜਗ੍ਹਾ, ਬੋਲਣ ਦੀ ਆਜ਼ਾਦੀ ਉਹਨਾਂ ਦੀ ਵੀ ਹੈ।
ਹੂੰ। ਬਿਲਕੁਲ। ਜੀ। ਹੂੰ, ਤੁਹਾਡੀ ਵੀ ਹੈ, ਤੁਸੀਂ ਵੀ ਬੋਲ ਸਕਦੇ ਹੋ, ਬਿਲਕੁਲ।
ਮੈਂ ਨਾ ਉਹਨਾਂ ਨੂੰ ਲਾਂਭਾ, ਨਾ ਉਹ ਮੈਨੂੰ ਲਾਂਭਾ, ਕਦੇ ਨਹੀਂ ਮੈਨੂੰ ਨਾ ਉਹਨਾਂ ਨੇ ਲਾਂਭਾ ਦਿੱਤਾ।
ਹੂੰ।
ਮੈਂ ਕਹਾਂ ਸਰਕਾਰ 'ਚ ਬੈਠੇ ਬੰਦੇ ਆਪਣੇ ਦੋਸਤ ਹੈਗੇ ਕਈ ਬਹੁਤ ਹੈ ਦੂਜੀਆਂ ਪਾਰਟੀਆਂ 'ਚ, ਨਾ ਕਿਸੇ ਨੇ ਲਾਂਭਾ ਦਿੱਤਾ ਯਾਰ।
ਜੀ। ਹੂੰ।
ਇਦਾਂ ਦਾ ਮਾਹੌਲ ਚਾਹੀਦਾ ਕਿ ਲੋਕਾਂ ਨੂੰ ਜੱਜ ਕਰਨ ਦਿਓ। ਮੰਨ ਲਓ ਰਤਨ, ਮਨਿੰਦਰ, ਤੁਹਾਨੂੰ ਲੱਗਦਾ ਕਿ ਯਾਰ ਉਹ ਤਾਂ ਇਦਾਂ ਕਰਦੇ ਆ, ਉਦਾਂ ਕਰਦੇ ਆ, ਤਾਂ ਤੁਸੀਂ ਆਪਦਾ ਤੁਹਾਡਾ ਲਾਣਾ ਬਾਣਾ ਹੈਗਾ ਨਾ ਪ੍ਰਚਾਰ ਕਰਨ ਲਈ, ਤਾਂ ਲੋਕ ਉਹਨੂੰ ਜੱਜਮੈਂਟ ਦੇ ਦੇਣ, ਲੋਕਾਂ ਤੇ ਛੱਡ ਦਿਓ।
ਹੂੰ। ਬਿਲਕੁਲ, ਅੱਜ ਕੱਲ੍ਹ ਲੋਕ ਬਹੁਤ ਜਲਦੀ ਡਿਸੀਜ਼ਨ ਲੈਂਦੇ ਨੇ। ਹੂੰ। ਜੀ।
ਐਟ the and ਲੋਕਾਂ ਨੇ ਵੋਟ ਪਾਉਣੀ ਹੈ। ਹਾਂ, ਜੇ ਕੋਈ ਸਾਜ਼ਿਸ਼ਨ ਤੁਹਾਡੇ ਨਾਲ ਕਰ ਰਿਹਾ, ਤੁਹਾਡੇ ਕੋਲ ਕਾਨੂੰਨ ਹੈ, ਕੋਈ ਨੋਟਿਸ ਭਿਜਵਾਓ ਅਗਲੇ ਨੂੰ, ਕੋਈ ਕਾਰਵਾਈ ਕਰ ਦਿਓ, ਠੀਕ ਹੈ ਨਾ।
ਹੂੰ।
ਪਰਚੇ ਤੁਸੀਂ ਅੱਗੇ ਵੀ ਕੱਟੇ ਆ, ਜੇ ਬਣਦਾ ਤੁਹਾਡੇ ਕੋਲ ਸਬੂਤ ਨੇ ਕਿ ਸਾਜ਼ਿਸ਼ਨ ਹੈ ਯਾਰ, ਮਿੱਥ ਕੇ ਸਰਕਾਰ ਦੇ ਖਿਲਾਫ ਸਾਜ਼ਿਸ਼ ਹੋ ਰਹੀ ਆ, ਤੁਸੀਂ ਉਹ ਚੀਜ਼ ਨੂੰ ਸਾਬਤ ਕਰ ਦਿਓ, ਲੈ ਆਓ ਕੋਰਟ ਦੇ ਵਿੱਚ।
ਜੀ ਜੀ। ਹੂੰ।
ਪਰ ਹਾਂ ਕੀ ਹੋਇਆ ਕਿ ਉਹ ਮੁੰਡਿਆਂ ਨੇ ਮਸੀਂ ਆਪਦੀ ਰੋਜੀ ਰੋਟੀ ਸੈੱਟ ਕੀਤੀ ਹੁੰਦੀ ਹੈ, ਤੁਸੀਂ ਯਾਰ ਇੱਕੋ ਝਟਕੇ 'ਚ ਖਤਮ ਕਰ ਰਹੇ ਹੋ, ਉਹ ਤਾਂ ਸਗੋਂ ਤੁਸੀਂ ਪੱਕੇ ਦੁਸ਼ਮਣ ਬਣਾ ਰਹੇ ਹੋ।
ਬਿਲਕੁਲ, ਬਹੁਤ ਟਾਈਮ ਲੱਗਦਾ, ਸਮਾਂ ਲੱਗਦਾ ਹੈ। ਜੀ।
ਅਸੀਂ ਅੱਜ ਵੀ ਦੇਖੋ, ਉਦੋਂ ਆਪਾਂ ਉਹ ਮੁੰਡਾ ਜਿਹੜਾ ਸੁਖਾਨੰਦ ਵਾਲਾ MLA, ਉਹਦੀ ਪ੍ਰੇਜ਼ ਕੀਤੀ ਕਿ ਨਹੀਂ ਯਾਰ ਬਹੁਤ ਅੱਛੀ ਗੱਲ ਹੈ ਯਾਰ, ਇਦਾਂ ਦੇ ਨੇਤਾਵਾਂ ਦੀ ਲੋੜ ਹੈ।
ਹਾਂਜੀ ਹਾਂਜੀ। ਕੀਤੀ, ਬਿਲਕੁਲ। ਹੂੰ ਹੂੰ ਹੂੰ।
ਹੈਂ, ਜੇ ਕੰਗ ਸਾਹਿਬ ਬੋਲਦੇ ਆਪਾਂ ਉਹਨਾਂ ਦੀ ਪ੍ਰੇਜ਼ ਕਰਦੇ ਹਾਂ ਯਾਰ, ਠੀਕ ਹੈ ਜੀ।
ਹੂੰ।
ਜੇ ਉਹ ਇੱਕ ਸੀਗੇ ਇਹਨਾਂ ਦੇ ਹੜ੍ਹਾਂ ਵੇਲੇ ਟਰੈਕਟਰ ਲੈ ਕੇ ਨਿਕਲੇ ਸਭ ਤੋਂ ਪਹਿਲਾਂ ਵਿਧਾਇਕ, ਉਹਨਾਂ ਦਾ ਨਾਂ ਭੁੱਲ ਗਿਆ ਮੈਨੂੰ, ਮੈਂ ਉਹਨਾਂ ਦੀ ਵੀ ਸਿਫਤ ਕੀਤੀ ਯਾਰ, ਇਦਾਂ ਦੇ ਬੰਦੇ ਚਾਹੀਦੇ ਆ, ਠੀਕ ਹੈ ਨਾ ਜੀ।
ਜੀ। ਹੂੰ।
ਸੋ ਇਹ ਚੀਜ਼ ਆ ਕਿ ਯਾਰ, ਪਰ ਜੇ ਤੁਸੀਂ ਇਹਨਾਂ ਦਬਾਈ ਜਾਓਗੇ ਫਿਰ ਅਗਲਾ ਜਿੱਥੇ ਪ੍ਰੇਜ਼ ਕਰਨ ਦਾ ਉਹਦਾ ਫਰਜ਼ ਹੈ ਉਹ ਵੀ ਨਹੀਂ ਕਰਦਾ ਵੀ ਹੁਣ ਮੈਂ ਇਹਨਾਂ ਦਾ ਕੀ ਕਰਾਂ ਜਦੋਂ ਇਹਨਾਂ ਨੇ ਮੈਨੂੰ ਦੁਸ਼ਮਣ ਹੀ ਮੰਨ ਲਿਆ।
ਉੱਥੇ ਵੀ ਨਹੀਂ ਕਰੇਗਾ, ਬਿਲਕੁਲ। ਜੀ ਜੀ।
ਸੋ ਦੁਸ਼ਮਣ ਨਾ ਬਣਾਓ, ਤੁਹਾਡਾ ਆਲੋਚਕ ਹੈ, ਜੋ ਕਰ ਰਿਹਾ ਹੈ ਲੋਕਾਂ ਦੀ ਕਚਹਿਰੀ 'ਚ ਤੁਸੀਂ ਵੀ ਰੱਖ ਦਿਓ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਲੋਕ ਫੈਸਲਾ ਕਰ ਲੈਣ, ਇਤਿਹਾਸ ਨੇ ਫੈਸਲਾ ਕਰ ਦੇਣਾ ਹੁੰਦਾ ਤੁਹਾਡੇ ਕੰਮ ਦਾ।
ਹਾਂ, ਬਿਲਕੁਲ ਬਿਲਕੁਲ ਜੀ।